ਹੈਲੋ ਐਵਰੀਵਨ, ਕਿੱਦਾਂ ਹੋ ਜੀ ਸਾਰੇ? ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਹੋਪ ਤੁਸੀਂ ਸਾਰੇ ਆਪਣੇ ਆਪਣੇ ਪਲੇਸਿਸ ਤੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਅੱਜ ਦੀ ਜਿਹੜੀ ਆਪਣੀ ਨੈਕਸਟ ਕਲੈਕਸ਼ਨ ਹੋਊਗੀ, ਬਹੁਤ ਜ਼ਿਆਦਾ ਸੋਹਣੇ ਜਿਹੇ ਸੂਟ ਨੇ ਜੀ। ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈਗਾ। ਫਟਾਫਟ ਆਰਡਰ ਬੁੱਕ ਕਰਿਓ, ਲਿਮਟ ਜਿਹਾ ਸਟਾਕ ਹੈਗਾ। ਲਓ ਜੀ, ਫਰਸਟ ਸੂਟ ਇਹ ਵਾਲਾ ਰਹਿ ਗਿਆ। ਬਹੁਤ ਸੋਹਣੇ ਸੂਟ ਨੇ ਜੀ। ਪ੍ਰਾਈਸ ਆਪਣੇ ਬਿਲਕੁਲ ਜੈਨੂਅਨ ਹੁੰਦੇ ਨੇਗੇ। ਜਿਹੜਾ ਵੀ ਤੁਹਾਨੂੰ ਅਪੀਲ ਕਰਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ। ਇਹ ਬਿਲਕੁਲ ਮਲਮਲ ਕਾਟਨ ਦਾ ਸੂਟ ਹੈ ਜੀ, ਮਲ ਕਾਟਨ ਦਾ, ਬਿਲਕੁਲ ਪਿਓਰ ਕਾਟਨ। ਕੋਈ ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ, ਬਿਲਕੁਲ ਵੀ ਨੀਡ ਨਹੀਂ ਹੈਗੀ। ਬਿਲਕੁਲ ਸੌਫਟ ਵਾਲਾ ਸਟੱਫ ਰਹੂਗਾ। ਪੂਰੀ ਸ਼ਰਟ ਦੇ ਉੱਤੇ ਬੁੱਟੀ ਆਊਗੀ, ਘੇਰੇ ਦੇ ਉੱਤੇ ਪੈਚ ਵਰਕ ਹੋਇਆ ਹੋਇਆ ਇਹਦਾ। ਆਲ ਓਵਰ ਸੂਟ ਰਹੂਗਾ ਐਦਾਂ, ਘੇਰੇ ਦੇ ਉੱਤੇ ਇਹਦੇ ਪੈਚ ਵਰਕ ਹੋਇਆ ਹੋਇਆ। ਹਾਂ, ਦੇਖੋ, ਇਹਦੇ ਵਿੱਚ ਪੈਚਿੰਗ ਵਰਕ ਹੋਇਆ ਹੋਇਆ ਜੀ ਤੇ ਨਾਲ ਨਾਲ ਕੱਟ ਵਰਕ। ਫਿਨਿਸ਼ਿੰਗ ਦੇਖੋ ਵਰਕ ਦੀ, ਬਹੁਤ ਸੋਹਣਾ ਸੂਟ ਹੈ ਜੀ ਤੇ ਕਲਰ ਵੀ ਬੜਾ ਪਿਆਰਾ ਜਿਹਾ ਹੈਗਾ। ਤੇ ਜਿਹੜਾ ਇਹਦਾ ਦੁਪੱਟਾ ਹੈ, ਦੁਪੱਟਾ ਉਸ ਤੋਂ ਵੀ ਜ਼ਿਆਦਾ ਗ੍ਰੇਸ ਦਿੰਦਾ। ਦੁਪੱਟੇ ਨਾਲ ਹੀ ਸੂਟ ਦੀ ਬਹੁਤ ਅੱਛੀ ਗ੍ਰੇਸ ਹੈਗੀ। ਬਿਲਕੁਲ ਮਲਮਲ ਕਾਟਨ ਦਾ ਹੀ ਦੁਪੱਟਾ ਹੈ, ਕਾਟਨ ਦਾ ਹੀ ਦੁਪੱਟਾ ਹੈਗਾ, ਬਹੁਤ ਸੋਹਣਾ। ਐਦਾਂ ਇਹਦੇ ਤੇ ਕੱਟ ਵਰਕ ਹੈ, ਨਾਲ ਨਾਲ ਪੈਚਿੰਗ ਵਰਕ ਹੋਇਆ ਹੋਇਆ। ਦੇਖੋ ਦੁਪੱਟਾ ਦੇਖੋ ਤੁਸੀਂ, ਬਹੁਤ ਸੋਹਣਾ ਦੁਪੱਟਾ ਹੈਗਾ ਇਹਦਾ, ਬਹੁਤ ਸੌਫਟ, ਬਿਲਕੁਲ ਸੌਫਟ ਤੇ ਲਾਈਟ weight suit ਰਹੂਗਾ ਜੀ। Soft and light weight suit ਹੈ। ਫਰਸਟ ਕਲਰ ਇਹ ਆ ਗਿਆ ਜੀ ਐਂਡ ਇਹਦਾ ਜਿਹੜਾ ਸੈਕਿੰਡ ਕਲਰ ਹੈ, ਇਹ ਪੀਚ ਹੈ। ਇਹਦੇ ਵਿੱਚ ਤਿੰਨ ਕਲਰ ਆਏ ਸੀਗੇ, ਇੱਕ ਸੋਲਡ ਆਊਟ ਹੋ ਗਿਆ ਜੀ, ਆਫਲਾਈਨ ਵਾਲੇ ਕਸਟਮਰ ਲੈ ਗਏ ਨੇਗੇ ਆਪਣੇ, ਤੇ ਇਹ ਦੋ ਕਲਰ ਆਪਣੇ ਕੋਲ ਅਵੇਲੇਬਲ ਹੈਗੇ। ਫਾਸਟਲੀ ਆਰਡਰ ਬੁੱਕ ਕਰਿਓ ਕਿਉਂਕਿ ਇਹ ਸੂਟ ਨੇਗੇ ਜਿਹੜੇ ਅੱਗੇ ਛੁੱਟੀਆਂ ਕਰਕੇ ਇਦਾਂ ਦੇ ਸੂਟ ਨੇ ਜਿਹੜੀਆਂ ਭੈਣਾਂ ਲੈ ਰਹੀਆਂ ਨੇਗੀਆਂ, ਹੌਲੀਡੇਜ਼ ਚੱਲ ਰਹੇ ਨੇਗੇ। ਦੇਖੋ ਜੀ, ਚੈੱਕ ਕਰਿਓ ਕਿੰਨਾ ਪਿਆਰਾ ਜਿਹਾ ਕਲਰ ਹੈ। Same stuff, same work, same ਹੀ ਦੁਪੱਟਾ ਰਹੂਗਾ ਜੀ। ਕਲਰ ਚਾਰਟ ਬਹੁਤ ਸੋਹਣਾ ਹੈ। ਇੱਕ ਗ੍ਰੇ ਸ਼ੇਡ ਸੀਗਾ ਇਹਦੇ ਵਿੱਚ, ਗ੍ਰੇ ਹੈ ਜਿਹੜਾ ਉਹ ਸੋਲਡ ਆਊਟ ਹੈ ਜੀ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਦੁਪੱਟਾ ਹੈਗਾ। ਸਾਰੇ ਦੁਪੱਟੇ ਦੇ ਉੱਤੇ ਵੀ ਇਹਦਾ ਪੈਚ ਵਰਕ ਹੋਇਆ ਹੋਇਆ। ਤੁਹਾਨੂੰ ਕਲੋਜ਼ ਤੋਂ ਦਿਖਾ ਸਕਾਂ, ਫਿਨਿਸ਼ਿੰਗ ਚੈੱਕ ਕਰੋ ਤੁਸੀਂ। ਇਧਰਲੇ ਪਾਸੇ ਨਹੀਂ ਹੈਗਾ, ਇਹ ਸਿਰਫ ਪੈਚ ਵਰਕ ਹੋਇਆ ਹੋਇਆ। ਬਹੁਤ ਸੋਹਣਾ ਸੂਟ ਹੈ ਜੀ ਤੇ ਜੈਨੂਅਨ ਜੇ ਆਪਣੇ ਪ੍ਰਾਈਸ ਹੁੰਦੇ ਨੇਗੇ। ਜਿਹੜਾ ਵੀ ਤੁਹਾਨੂੰ ਅਪੀਲ ਕਰਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਤੇ ਨੈਕਸਟ ਆਪਣਾ ਰੈਡੀ ਹੋਇਆ ਜੀ ਵਰਕ ਵਾਲਾ ਸੂਟ। ਬਹੁਤ ਸੋਹਣਾ ਵਰਕ ਵਾਲਾ ਸੂਟ ਹੈ। ਸਟੱਫ ਵੀ ਤੁਹਾਡੇ ਲਈ ਕਾਟਨ ਚ ਨਵਾਂ ਲੈ ਕੇ ਆਏ ਆਪਾਂ ਸੈਲਫ ਦੇ ਵਿੱਚ। ਸੈਲਫ ਦੇ ਵਿੱਚ ਇਹਦਾ ਸਟੱਫ ਰਹੂਗਾ ਤੇ ਕਲਰ ਵੀ ਬੜਾ ਪਿਆਰਾ ਜਿਹਾ ਹੈਗਾ, ਫਿਰੋਜ਼ੀ, ਲਾਈਟ ਜਿਹਾ ਫਿਰੋਜ਼ੀ ਹੈਗਾ।
ਚੈੱਕ ਕਰੋ, ਇਹਦਾ ਵਰਕ ਰਹੂਗਾ, ਆਰੀ ਦਾ ਵਰਕ ਹੋਇਆ ਹੋਇਆ ਜੀ ਇਹਦੇ ਉੱਤੇ। ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਸਾਡੇ ਵਰਕ ਦੀ, ਕਿੰਨੀ ਸੋਹਣੀ ਫਿਨਿਸ਼ਿੰਗ ਹੈਗੀ। ਆਰੀ ਨਾਲ ਇਹਦਾ ਵਰਕ ਹੋਇਆ, ਬਹੁਤ ਸੋਹਣੇ ਕਲਰ ਪਾਏ ਹੋਏ ਨੇਗੇ। ਦੇਖੋ ਕਿੰਨੇ ਸੋਹਣੇ ਬੰਚਸ ਨੇਗੇ, ਸੈਂਟਰ ਪੈਨਲ ਜਾ ਰਿਹਾ ਹੈਗਾ ਤੇ ਘੇਰੇ ਦੇ ਉੱਤੇ ਹੈ ਤੇ ਇਹਦੀ ਬਾਜੂ ਦੇ ਉੱਤੇ ਵੀ ਵਰਕ ਰਹੂਗਾ ਜੀ। ਇਹ ਬਾਜੂ ਦੇ ਉੱਤੇ ਵਰਕ ਰਹੂਗਾ ਤੇ ਇਹਦਾ ਦੁਪੱਟਾ ਬਹੁਤ ਸੋਹਣਾ ਹੈਗਾ, ਨਾਲ ਮਸ਼ਲੀਨ ਦਾ, ਪਿਓਰ ਮਸ਼ਲੀਨ ਦਾ ਦੁਪੱਟਾ ਰਹੂਗਾ। ਦੁਪੱਟੇ ਦੇ ਉੱਤੇ ਵੀ ਆਪਾਂ ਨੇ ਵਰਕ ਕਰਵਾਇਆ ਹੈਗਾ, ਦੁਪੱਟੇ ਦੇ ਉੱਤੇ ਵੀ ਵਰਕ ਹੈ। ਲਓ ਜੀ, ਦੁਪੱਟੇ ਤੇ ਇੱਦਾਂ ਦੋ ਸੈਂਟਰ ਪੈਨਲ ਜਾ ਕੇ ਫੋਰ ਸਾਈਡ ਕੱਟ ਵਰਕ ਹੈ ਤੇ ਟਾਈ ਡਾਈ ਦੁਪੱਟਾ ਹੈਗਾ। ਦੇਖੋ ਕਿੰਨਾ ਪਿਆਰਾ ਜਿਹਾ ਦੁਪੱਟਾ ਹੈਗਾ, ਪੂਰਾ ਖੁੱਲ੍ਹਾ ਡੁੱਲਾ, ਬਹੁਤ ਸੋਹਣਾ ਦੁਪੱਟਾ ਹੈਗਾ। ਤੇ ਇਹਦਾ ਜਿਹੜਾ ਨੈਕਸਟ ਕਲਰ ਹੈ ਉਹ ਮੈਂ ਦਿਖਾ ਦਿੰਦੀ ਹਾਂ। ਡਿਜ਼ਾਈਨਿੰਗ ਸਾਰਿਆਂ ਦੀ ਅਲੱਗ-ਅਲੱਗ ਰਹੂਗੀ ਜੀ ਵਰਕ ਵਾਲੇ ਸੂਟਾਂ ਦੀ, ਕੋਈ ਵੀ ਸੇਮ ਨਹੀਂ ਹੋਊਗਾ। ਤੇ ਨੈਕਸਟ ਕਲਰ ਆ ਗਿਆ ਜੀ ਇਹਦੇ ਵਿੱਚ ਇਹ ਵਾਲਾ, ਇਹ ਵੀ ਕਲਰ ਬਹੁਤ ਪਿਆਰਾ ਹੈ, ਨਾਲ ਹੈਂਡ ਦਾ ਕੰਮ ਹੋਇਆ ਹੋਇਆ, ਨਾਲ ਹੈਂਡ ਦਾ। ਸਟੱਫ ਬਹੁਤ ਸੋਹਣਾ ਹੈਗਾ ਇਹਦਾ। ਤੁਸੀਂ ਕਲੋਜ਼ ਤੋਂ ਚੈੱਕ ਕਰਿਓ ਸਟੱਫ ਨੂੰ, ਬਹੁਤ ਸੋਹਣਾ ਸਟੱਫ ਹੈ। ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਨਹੀਂ ਹੈਗੀ, ਬਿਲਕੁਲ ਵਿਦਆਊਟ ਲਾਈਨਿੰਗ ਬਣਨ ਵਾਲਾ ਹੈਗਾ, ਬਹੁਤ ਸੋਹਣਾ। ਇੱਦਾਂ ਘੇਰੇ ਦੇ ਉੱਤੇ ਵਰਕ ਹੈ, ਸੈਂਟਰ ਪੈਨਲ ਜਾ ਰਹੇ ਨੇ, ਬੂਟੀਆਂ ਨੇ, ਨਾਲ ਪਰਲਸ ਦਾ ਵਰਕ ਹੋਇਆ ਹੋਇਆ। ਬਹੁਤ ਸੋਹਣੇ ਸੋਬਰ ਜਿਹੀਆਂ ਚੀਜ਼ਾਂ ਨੇਗੀਆਂ, ਬਹੁਤ ਸੋਹਣੀਆਂ ਚੀਜ਼ਾਂ ਨੇਗੀਆਂ। ਜਿੱਦਾਂ ਅੱਗੇ ਰੱਖੜੀ ਆ ਰਹੀ ਹੈ ਭੈਣਾਂ, ਥੋੜ੍ਹਾ ਜਿਹਾ ਹੁਣ ਅੱਗੇ ਵਰਕ ਵਾਲੇ ਚੱਲਣਗੇ ਜੀ। ਤੇ ਲਓ ਜੀ, ਪੂਰਾ ਖੁੱਲ੍ਹਾ ਡੁੱਲਾ, ਦੇਖੋ ਕਿੰਨਾ ਵੱਡਾ ਦੁਪੱਟਾ ਹੈਗਾ, ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਰਹੂਗਾ ਇਹਦਾ। ਫੋਰ ਸਾਈਡ ਇਹਦੇ ਕੱਟ ਵਰਕ ਹੈ, ਟਾਈ ਡਾਈ ਹੋਇਆ ਹੋਇਆ। ਤੇ ਇਹਦੇ ਵਿੱਚ ਇੱਕ ਕਲਰ ਹੋਰ ਹੈ, ਮੈਂ ਦਿਖਾ ਦਿੰਦੀ ਆ, ਕੱਟ ਕਰ ਦਿੰਦੀ ਹਾਂ। ਇੱਕ ਕਲਰ ਇਹਦੇ ਵਿੱਚ ਆਪਾਂ ਬਰਬਰੀ 'ਚ ਰੈਡੀ ਕਰਵਾਇਆ ਜੀ, ਇਹ ਬਰਬਰੀ ਕਾਟਨ ਤੇ ਹੈ। ਇਹ ਬਰਬਰੀ ਕਾਟਨ ਦਾ ਸੂਟ ਆ ਗਿਆ ਜੀ, ਇਹ ਵੀ ਬੜਾ ਪਿਆਰਾ ਜਿਹਾ ਹੈਗਾ, ਮਹਿੰਦੀ ਸ਼ੇਡ ਦੇ ਵਿੱਚ, ਗ੍ਰੀਨ ਜਿਹਾ ਸ਼ੇਡ। ਇਹਦੇ ਘੇਰੇ ਦੇ ਉੱਤੇ ਇੰਬੋਡਰੀ ਕਰਵਾਈ ਹੈ, ਵਿੱਚ ਬੂਟੀ ਹੈਗੀ, ਬਾਜੂ ਦੇ ਉੱਤੇ ਆਊਗਾ ਜੀ, ਇਹੀ ਵੇਲ ਬਾਜੂ ਦੇ ਉੱਤੇ ਆਊਗੀ। ਲਓ ਜੀ, ਨਾਲ ਹੈਂਡ ਦਾ ਕੰਮ ਹੋਇਆ ਹੋਇਆ, ਪਰਲ ਦਾ ਵਰਕ ਹੈ। ਲਓ ਜੀ, ਇਹਦਾ ਦੁਪੱਟਾ ਵੀ ਟਾਈ ਡਾਈ ਕਰਵਾਇਆ ਹੈਗਾ ਆਪਾਂ ਨੇ, ਮਹਿੰਦੀ ਤੇ ਪਿੰਕ ਨਾਲ ਇਹਦੀ ਕੰਬੀਨੇਸ਼ਨ ਕੀਤਾ ਗਿਆ, ਬਹੁਤ ਪਿਆਰਾ ਜਿਹਾ ਕੰਬੀਨੇਸ਼ਨ ਹੈਗਾ। ਜਿਹੜਾ ਕਲਰ ਵੀ ਤੁਹਾਨੂੰ ਅਪੀਲ ਕਰਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਆਪਣਾ ਨੰਬਰ ਹੈ nine two five three one one five zero three six, ਜਿਹਦੇ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਤੇ ਅੱਜ ਵਾਲੇ ਜਿਹੜੇ ਇਹ ਸੂਟ ਨੇਗੇ, ਇਹਨਾਂ ਦਾ ਪ੍ਰਾਈਸ ਰਹੂਗਾ ਜੀ ਪੱਚੀ ਸੌ, ਸ਼ਿਪਿੰਗ ਵਿੱਚ ਰਹੂਗੀ। ਇੰਡੀਆ ਦੀ ਸ਼ਿਪਿੰਗ ਬਿਲਕੁਲ ਫ੍ਰੀ ਹੈਗੀ। ਭੈਣਾਂ ਕਹਿੰਦੀਆਂ ਨੇ ਜੀ ਸ਼ਿਪਿੰਗ ਤੁਸੀਂ ਨਾ ਲਿਆ ਕਰੋ, ਇਹਨਾਂ ਦੀ ਸ਼ਿਪਿੰਗ ਆਪਾਂ ਨੇ ਫ੍ਰੀ ਕਰ ਦਿੱਤੀ ਹੈਗੀ। ਪੰਜ ਸੂਟ ਨੇਗੇ, ਪੰਜੇ ਸੂਟਾਂ ਦੀ ਸ਼ਿਪਿੰਗ ਫ੍ਰੀ ਹੈਗੀ। ਜਿੱਥੇ ਵੀ ਤੁਸੀਂ ਇੰਡੀਆ ਦੇ ਵਿੱਚ ਮੰਗਵਾਉਣਾ ਚਾਹੁੰਦੇ ਹੋ, ਸਿਰਫ ਪੱਚੀ ਸੌ ਰੁਪਏ ਤੁਹਾਨੂੰ ਪੇਮੈਂਟ ਕਰਨੀ ਹੋਊਗੀ। ਆਪਣਾ ਨੰਬਰ ਹੈ nine two five three one one five zero three six, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Thank you ਜੀ।